ਮੁੰਡਿਆਂ ਨੂੰ ਲੱਗ ਗਈ ਸੀ ਭੁੱਖ ਤੇ ਇਹ ਲੱਸੀ ਹੁਣ ਪੀਣ ਆ ਗਿਆ, ਕਹਿੰਦਾ ਲੱਸੀ ਪੀਣੀ ਹੈ।
ਲੱਸੀ। ਇੱਕ ਨੰਬਰ ਲੱਸੀ ਭਾਈ, ਇੱਕ ਨੰਬਰ। ਤੇ ਆ ਵੀ ਆ ਗਈ ਆਪਣੀ।
ਚੌਲ ਆਪਣੇ ਆ ਗਏ ਆ।
ਚੈੱਕ ਕਰੋ। ਹੋਰ।
ਇੱਕ ਪਲੇਟ ਹੋਰ ਆ ਗਈ, ਇੱਕ ਪਲੇਟ ਰਹਿ ਗਈ ਆ।
ਫੁੱਲ ਬਟਾ ਫੁੱਲ ਕਰਾਓ।
ਕਿੰਨੇ ਰੁਪਏ ਦੀ ਪਲੇਟ ਆ ਭਲਾ ਇਹ? 30 ਰੁਪਏ ਦੀ। ਮਾਰੇ 30 ਰੁਪਏ ਦੀ ਪਲੇਟ ਆ, ਹੈਵੀ ਕੁਆਲਿਟੀ ਤੇ ਪਲੇਟ ਵਾ।
30 ਰੁਪਏ ਦਾ।
ਤੇ ਲੱਸੀ ਚੈੱਕ ਕਰੋ ਯਾਰ, ਬੂੰਦੀ ਚੈੱਕ ਕਰੋ।
ਚੈੱਕ ਕਰਾ, ਬੂੰਦੀ ਚੈੱਕ ਕਰਾ ਮਾੜੀ।
20 ਰੁਪਏ ਦਾ ਅਗਲਾ ਲੱਸੀ ਦਾ ਆ, ਇੱਕ ਨੰਬਰ ਲੱਸੀ ਆ।
ਇਹ ਭਾਜੀ, ਇਹ ਤੁਸੀਂ ਹਾਂ, ਸਾਡੇ ਵੱਲੋਂ।
ਤੇ ਤੁਸੀਂ ਪੀਣੀ ਆ ਤਾਂ ਫ੍ਰੀ ਆ ਜਾਓ ਸਾਡੇ ਵੱਲੋਂ, ਆ ਜਾਓ ਜਲਦੀ। ਆ ਦੇਖੋ ਸਾਡੇ ਬੰਦੇ ਦਾ ਹਾਲ, ਕਹਿੰਦਾ ਪਿਆਜ਼ ਨਹੀਂ ਖਾਣੇ। ਲੈ ਦੇਖ ਲਓ ਹਾਲ, ਗਲਾਸ 'ਚ ਹੀ ਪਾਈ ਜਾਂਦਾ ਆਹ ਬੰਦਾ, ਦੇਖ ਲਓ।
ਹੋਰ ਪਿਆਜ਼ ਨਹੀਂ ਖਾਣਾ।
ਕਹਿੰਦਾ ਪਿਆਜ਼ ਨਹੀਂ ਖਾਣੇ ਮੈਂ। ਆਹ ਮੁੰਡਾ ਕੁਛ ਛੱਡਦਾ ਨੀਗਾ,
ਇਹ ਤਾਂ ਕਹਿੰਦਾ ਸਾਰਾ ਕੁਝ ਆਉਣ ਦੋ। ਕਹਿੰਦੇ ਦਾ
ਇਹ ਕਹਿੰਦਾ ਪਿਆਜ਼ ਦੀਆਂ ਛਿੱਲਾਂ ਵੀ ਦੇ ਦਿਓ ਮੈਨੂੰ, ਉਹ ਵੀ ਖਾ ਜੂੰਗਾ।
ਕਹਿਣਾ ਕਿਆ ਚਾਹਤੇ ਹੋ?
ਸਿਆਹ ਵੀ ਗਰਮ ਆ।
ਹੈਗਾ ਜੀ ਪੰਜਾਬ ਦਾ ਸ਼ੇਰ, ਇਹਨਾਂ ਨੂੰ ਬਹਿਣਾ ਖਲੋਣਾ ਨਹੀਂ ਆਉਂਦਾ। ਆਹ ਦੇਖੋ, ਪਾਰਕ ਜਾ ਕੇ ਵੀ ਨਹੀਂ ਟਿਕਦਾ। ਹੈ ਕਹਿੰਦਾ ਬੋਡੀ ਬਿਲਡਰ ਬਣਨਾ ਮੈਂ। ਲੈ
ਝੂਲਾ ਝੂਲਾ, ਲੱਤਾਂ ਦੀ ਕਸਰਤ ਹੋਊਗੀ, ਲੱਤਾਂ ਦੀ ਕਸਰਤ ਵਧੀਆ ਹੋਊਗੀ ਤੇ ਵਧੀਆ ਲੱਤਾਂ ਚੱਲਣਗੀਆਂ।
ਕੈਮਰਾ ਸਾਫ਼ ਕਰ ਲਿਆ, ਇੱਕ ਮਿੰਟ ਰੁਕ ਜਾ। ਲੈ ਆ ਜਾ ਭਰਾਵਾ, ਪਸਲੀ ਪੁਸਲੀ ਨਾ ਤਰਾ ਲਈ ਆਪਦੀ।
ਵਧੀਆ ਰੋਟੀ ਖਾਣੀ ਹੈ ਨਾ, ਵਧੀਆ ਕਸਰਤ ਹੋਊਗੀ।
ਰੋਟੀ ਪਹੁੰਚਾਉਂਦਾ ਛੋਲੇ ਚੌਲ ਖਾ ਕੇ।
ਤੁਸੀਂ ਵੀ ਰੋਟੀ ਰੋਟੀ ਖਾ ਕੇ ਪਾਰਕ ਨੂੰ ਆਇਆ ਕਰੋ।
ਪਾਰਕ ਬਹੁਤ ਵਧੀਆ ਯਾਰ।
ਇਹ ਪਾਰਕ।